ਅੱਪਰਾ ਨਜ਼ਦੀਕ ਪਿੰਡ ਮੰਡੀ ਦੇ ਗਰੀਬ ਕਿਸਾਨ ਸ਼ਿੰਗਾਰਾ ਸਿੰਘ ਦੀਆਂ ਕੰਧ ਪਾੜ ਕੇ ਮੱਝਾਂ ਚੋਰੀ। ਪਿੰਡ ਮੰਡੀ ਦੀ ਪੰਚਾਇਤ ਵੱਲੋਂ ਅੱਪਰਾ ਪੁਲਿਸ ਨੂੰ ਅਤੇ ਸੀਨੀਅਰ ਪੁਲਿਸ ਅਫਸਰਾਂ ਨੂੰ ਬਹੁਤ ਫੋਨ ਕੀਤੇ ਪਰ ਦੋ ਢਾਈ ਘੰਟੇ ਬਾਅਦ ਪਹੁੰਚੀ ਅੱਪਰਾ ਪੁਲਿਸ। ਪੰਚਾਇਤ ਵੱਲੋਂ ਪੁਲਿਸ ਦੇ ਦੇਰੀ ਨਾਲ ਆਉਣ ਤੇ ਉਠਾਏ ਸਵਾਲ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸਾਨ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਮੰਡੀ ਪਿੰਡ ਤੋਂ Doaba news 24 shan ਲਈ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹਨਾਂ ਦੇ ਸੀ?
ਵੀ ਲੱਗੀ ਆ ਜਦੋਂ ਖੂਨ ਖਾਨ ਦੇ ਛਿੱਟੇ ਵੀ ਡਿੱਗੇ ਆ ਜਾਂ ਨਹੀਂ ਉਹਨਾਂ ਦਾ ਲੋਕ ਖੁੱਲਿਆ ਨਾ।
ਪੂਰੀ ਤਸੱਲੀ ਕਰਕੇ ਗਏ ਆ ਬੰਦੇ। ਜੇ ਇੱਥੇ ਸੁੱਤਾ ਹੁੰਦਾ ਤਾਂ ਇਹਦਾ ਜਾਨੀ ਨੁਕਸਾਨ ਹੋ ਸਕਦਾ ਸੀ। ਇਹਦੀ ਸਿਹਤ ਠੀਕ ਨਹੀਂ ਸੀ ਕਰਕੇ ਰਾਤੀਂ ਇਹ ਘਰ ਸੌਂ ਗਿਆ। ਇੱਦਾਂ ਹੋਈ ਆ ਭਾਈ? ਹਾਂਜੀ, ਤਿੰਨ ਮੱਝਾਂ ਸੀਗੀਆਂ ਜੀ, ਇੱਕ ਕੱਟੀ ਸੀਗੀ।
ਅੱਛਾ।
ਹਾਂਜੀ, ਕੱਟੀ ਵੀ ਸੀਗੀ ਸਾਲ ਕੁ ਦੀ।
ਆ ਗੱਡੀ ਉੱਥੋਂ ਜਾ ਕੇ ਇਹਨਾਂ ਨੇ ਪ- ਪਸ਼ੂ ਲੱਦੇ ਆ, ਗੱਡੀ ਵੀ ਵੱਡੀ ਆ ਮੇਰੇ ਖਿਆਲ ਚ।
ਗਾਂ ਛੱਡ ਗਿਆ, ਗਾਂ ਅੰਦਰ ਆ, ਗਾਂ ਨਹੀਂ ਲੈ ਕੇ ਗਏ।
ਉਹ ਤਾਂ ਕੱਢੋ ਵਿਚਾਰੇ ਨੂੰ ਪੱਠੇ।
ਨਹੀਂ, ਉਹ ਤਾਂ ਫਿਰ ਇੱਧਰੋਂ ਲੋਕ ਲੁਕ ਮੈਂ ਕਿਹਾ ਤੁਹਾਡੇ ਆਇਆਂ ਤੋਂ ਬਾਅਦ ਚ ਕੱਢਦੇ ਆ।
ਕੋਈ ਵਪਾਰੀ ਸਾਲਾ ਦਿਨੇ ਆ ਕੇ ਪਸ਼ੂ ਦੇਖ ਜਾਂਦਾ ਤੇ ਰਾਤ ਨੂੰ
ਇਹ ਤਾਂ ਸਮਝ ਕੇ ਲਈ ਆ ਹੁਣ ਮੱਝ, ਥੋੜੇ ਦਿਨ ਹੋਏ ਆ, ਲਵੇਰਾ ਘਟਿਆ ਸੀਗਾ।
ਘਰ ਘਰ ਜੋਗੇ ਰੱਖੀ ਹੋਈ ਆਪਾਂ।
ਨਹੀਂ ਆਇਆ, ਕੋਈ ਨਹੀਂ ਆਇਆ।
ਉਹ ਤਾਂ ਪਿੰਡ 'ਚ ਕਈ ਦਿਨਾਂ ਦੇ ਇੱਥੇ ਡਾਂਗਾਂ ਵਾਲੇ ਘੁੰਮਦੇ ਆ ਜੀ। ਇਹ ਭਾਈ ਨੇ ਵੀ ਦੱਸਿਆ, ਉੱਥੇ ਹੀ ਬੈਠੇ ਸੀਗੇ।
ਬੈਠੇ ਰਹਿੰਦੇ।
ਚਾਰ ਪੰਜ ਦਾ ਬ- ਬ- ਕੱਟੂ ਬੱਛੂ ਦੇ ਦਿਓ। ਉਹ ਉਹ ਇਹ ਇਹ ਫਿਰ ਰਹੇ ਬੰਦੇ ਜੀ।
ਇਹ ਕੱਟੂਆਂ ਪਸ਼ੂਆਂ ਵਾਲੇ ਆਏ ਰਹਿੰਦੇ ਕਿੱਥੇ ਆ?
ਇਹ ਨਹੀਂ ਕੋਈ ਟਿਕਾਣਾ ਨਹੀਂ। ਸਾਡੇ ਹੁਣ ਸਾਰਿਆਂ ਦੇ ਸਾਹਮਣੇ ਹੀ ਆ, ਜਿੱਦਾਂ ਹੁਣ ਰੋਜ਼ ਰੂਟੀਨ 'ਚ ਭਾਜੀ ਇੱਥੇ ਸੌਂਦਾ ਸੀਗਾ ਜੀ। ਇਹ ਤਾਂ ਕੱਲ੍ਹ ਦੀ ਸਿਹਤ ਨਹੀਂ ਠੀਕ ਸੀ ਤਾਂ ਪਿੰਡ ਚਲਿਆ ਗਿਆ। ਜੇ ਇੱਥੇ ਹੁੰਦਾ ਤੇ ਇਸ ਹਿਸਾਬ ਨਾਲ ਜਾਨੀ ਨੁਕਸਾਨ ਹੋ ਸਕਦਾ, ਜਿੱਦਾਂ ਜਿੰਦੇ ਭੰਨੇ ਹੋਏ ਇਹਨਾਂ ਨੇ।
ਜਾਨੋਂ ਵੀ ਮਾਰ ਸਕਦੇ ਜੀ।
ਜਾਨੋਂ ਮਾਰ ਕੋਈ ਸ- ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ, ਸਾਰੇ ਤੇ ਜਿੰਦੇ ਭੰਨਤੇ ਉਹਨਾਂ ਨੇ, ਤੋੜਤੇ ਦਰਵਾਜ਼ੇ।
ਇੱਕ ਖੂਨ ਵੀ ਲੱਗਾ ਨਾ ਕਿਤੇ।
ਖੂਨ ਵੀ ਉਹ ਕਿਸੇ ਦੇ ਹੱਥ 'ਚ ਪੱਤੀ ਪੁੱਤੀ ਲੱਗੀ ਉਹਨਾਂ ਦੇ ਬੰਦਿਆਂ ਦੇ, ਖੂਨ ਇੱਥੇ ਤਾਂ ਚੋਇਆ ਜੀ। ਉਹ ਦਰ- ਦਰਵਾਜ਼ਾ ਉਹਨੇ ਵੱਢਿਆ ਜਾਂ ਮਾਰਿਆ ਕੁਛ, ਉਹਨਾਂ ਦੇ ਹੱਥ 'ਚ ਲੱਗਾ ਕੁਛ।
ਪਹੁੰਚੇ ਆ ਚੋਰੀ ਵਾਲੀ ਘਟਨਾ ਤੇ ਕੀ ਜਾਣਕਾਰੀ ਹੈ ਜੀ?
ਜਾਣੀ ਕਿ ਰਾਤ ਨੂੰ ਮ- ਮਾ- ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਚੋ ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲ੍ਹਿਆ ਨਹੀਂ ਹੈ। ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ, ਖੋਲ੍ਹ ਕੇ ਤਿੰਨ ਮੱਝਾਂ ਦੇ ਕੱਟੀ ਇਹਨਾਂ।